ਅਸਲਾਮੁਅਲੈਕਮ ਵੀਵਰਸ ਅੱਜ ਦੀ ਵੀਡੀਓ ਹੈ ਮਨੁੱਖਤਾ ਦੀ ਸੇਵਾ ਉੱਥੇ ਸਪੈਸ਼ਲ ਬੱਚਿਆਂ ਵਾਸਤੇ ਕਿਹੜੀ ਐਕਟੀਵਿਟੀਆਂ ਹੈ ਬਹੁਤ ਇੰਟਰਸਟਿੰਗ ਵੀਡੀਓ ਹੈ ਪਹਿਲਾਂ ਆਪਾਂ ਵੀਡੀਓ ਦੇਖਦੇ ਹਾਂ ਉਸ ਤੋਂ ਬਾਅਦ ਆਪਾਂ ਗੱਲਬਾਤ ਕਰਦੇ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਇਹ ਸਾਡਾ ਸਪੈਸ਼ਲ ਬੱਚਿਆਂ ਦਾ ਸਕੂਲ ਹੈ ਜੀ ਤੇ ਸਕੂਲ ਦੇ ਵਿੱਚ ਬੱਚਿਆਂ ਨੂੰ ਬੱਚੇ ਜ਼ਰੂਰੀ ਨਹੀਂ ਵੀ ਉਹ ਉਮਰ ਦੇ हिसाब ਨਾਲ ਹੋਣ ਸਾਡੇ ਕੋਲੇ ਲਖੀਆ ਮਾਤਾ ਵਰਗੇ ਬੱਚੇ ਵੀ ਨੇ ਜਿਹੜੇ ਆਪ 70 60 70 ਸਾਲ ਦੀ ਉਮਰ ਦੇ ਨੇ ਤੇ ਬਸ ਉਹਨਾਂ ਦੀ ਪੜਨ ਦੀ ਇੱਛਾ ਸ਼ਕਤੀ ਚਾਹੀਦੀ ਲਖੀਆ ਮਾਤਾ ਰੋਜ਼ ਸਕੂਲ ਆਉਂਦੀ ਹਰ ਰੋਜ਼ ਉਹ ਚੱਲ ਨਹੀਂ ਸਾਰਿਆਂ ਨੇ ਹੁਣ ਆਪੋ ਆਪਣੀਆਂ ਕਲਾਸਾਂ ਦੇ ਵਿੱਚ ਚਲੇ ਜਾਣਾ ਜੀ ਬੱਚਿਆਂ ਨੇ ਕਿਸੇ ਬੱਚੇ ਦੀ ਸਪੀਚ ਥੈਰੇਪੀ ਹੋ ਰਹੀ ਹੈ ਜਿਹੜੇ ਬੋਲਦੇ ਘੱਟ ਆ ਕਿਸੇ ਬੱਚੇ ਦੀ ਫਿਜੀਓਥੈਰੇਪੀ ਹੁੰਦੀ ਹੈ ਜਿਹੜੇ ਪ੍ਰੋਪਰ ਚੱਲ ਨਹੀਂ ਪਾ ਰਹੇ ਜਾਂ ਉਹਨਾਂ ਦੇ ਹੱਥ ਪੈਰ ਸਿੱਧੇ ਨਹੀਂ ਹੈਗੇ ਜਿਵੇਂ ਤੁਸੀਂ ਦੇਖਦੇ ਹੋ ਨਾ ਆਹ ਸੱਤੀ ਕਾਲ ਸੱਤੀ ਕਾਲ ਚੱਲ ਚੱਲ ਲੈ ਚੱਲ ਲੈ ਚੱਲ ਲੈ ਜਿਵੇਂ ਬੇਵਾ ਜਾਂਦਾ ਹਨ ਤੁਰ ਨਹੀਂ ਪਾ ਰਿਹਾ ਪ੍ਰੋਪਰ ਤੇ ਇਹਦੀ ਫਿਜੀਓਥੈਰੇਪੀ ਹੋ ਰਹੀ ਆ ਜਿਵੇਂ ਇੱਕ ਫੌਜੀ ਹੈ ਬੋਲ ਨਹੀਂ ਸਕਦਾ ਇਹ ਇਹਦੀ ਸਪੀਥੈਰੇਪੀ ਹੁੰਦੀ ਆ ਕਿੰਨੀਆਂ ਦੀ ਐਕਟੀਵਿਟੀਜ਼ ਹੁੰਦੀਆਂ ਫਿਰ ਇਹਨਾਂ ਦੇ ਬਿਹੇਵੀਅਰ ਤੇ ਕੰਮ ਹੁੰਦਾ ਇਹ ਸਾਡੇ ਜਿਹੜੇ ਟੀਚਰਸ ਨੇ ਤੇ ਬੱਚਿਆਂ ਨੂੰ ਹਾਂ ਦੇਵ ਠੀਕ ਆ ਠੀਕ ਕੀ ਹਾਲ ਨੇ ਦੇਵ ਠੀਕ ਠੀਕ ਆ ਉਹ ਲਿਖਿਆ ਸੀ ਭਾਈ ਜੀ ਨੂੰ ਦੇਣਾ ਘੜੀ ਤੇ ਰੇੜੀਏ ਦੇ ਦੇਓ ਦੇਵਾ ਨੂੰ ਦੀ ਘੜੀ ਰੱਬ ਦੇ ਪਨੇ ਲੈ ਲਈਏ ਕੋਈ ਨਾ ਦੇ ਦਊਗਾ ਦੇ ਦਊਗਾ ਦੇ ਦਊਗਾ ਠੀਕ ਆ ਲੈ ਲਿਆ ਹਾਂ ਬਹੁਤ ਸਿੰਗ ਠੀਕ ਬਾ ਕਹ ਰਹੀ ਇਹ ਬੱਚੀ ਤੁਰਨ ਲੱਗ ਗਈ ਹੁਣ ਕਿ ਨਾਲ ਹਾਂਜੀ ਕਾਫੀ ਉਹ ਇਹ ਬੱਚੀ ਚੱਲ ਰਨ ਨਹੀਂ ਸਕਦੀ ਸੀ ਪਹਿਲਾਂ ਤੇ ਹੁਣ ਤੁਸੀਂ ਦੇਖੋ ਕਦਮ ਪੁੱਟਣ ਲੱਗ ਗਿਆ ਤੇ ਨਹੀਂ ਤਾਂ ਕਿੰਨੇ ਸਮੇਂ ਤੋਂ ਜਿਉਂ ਜੰਮੀ ਆ ਮੰਜੇ ਤੇ ਹੀ ਸੀ ਵਿਚਾਰੀ ਇਹ ਮਾਪਿਓ ਛੱਡ ਕੇ ਚਲੇ ਗਏ ਨਾਨੀ ਵੀ ਛੱਡ ਗਈ ਭੂਆ ਵੀ ਛੱਡ ਗਈ ਪਰ ਹੁਣ ਸਾਨੂੰ ਮੌਕਾ ਮਿਲਿਆ ਇਹਨਾਂ ਬੱਚਿਆਂ ਦੇ ਰਿਸ਼ਤੇਦਾਰ ਬਣਨ ਦਾ ਇਹ ਆਰਤੀ ਹੈ ਨਾ ਆਰਤੀ ਆ ਸਾਡੀ ਆਰਤੀ ਠੀਕ ਹੈ ਬੇਟਾ ਲੈ ਚਲੋ ਅੰਦਰ ਤੇ ਨਾ ਸਾਡੇ ਜਿਹੜੇ ਬੱਚਿਆਂ ਦੇ ਕੇਅਰ ਟੇਕਰ ਨੇ ਟੀਚਰ ਨੇ ਜਿਹੜੇ ਹਨਾ ਇਹ ਸਾਰਾ ਦਿਨ ਬੱਚਿਆਂ ਨੂੰ ਪੜ੍ਹਾਉਂਦੇ ਨੇ ਤੇ ਇਹ ਸਾਡੇ ਕਲਾਸਰੂਮ ਆ ਇਹ ਅਸੀਂ ਹਜੇ ਸ਼ੁਰੂਆਤ ਹੀ ਕਰ ਰਹੇ ਹਾਂ ਇਹ ਪ੍ਰਿੰਸੀਪਲ ਸਾਹਿਬ ਦਾ ਰੂਮ ਆ ਮੈਡਮ ਪਰਮਜੀਤ ਕੌਰ ਬਾਸੀ ਦਾ ਤੇ ਇਹ ਓਟੀ ਪੀਟੀ ਰੂਮ ਆ ਹਨਾ ਇੰਥੇ ਬੱਚਿਆਂ ਦੇ ਸਾਰੇ ਤਰ੍ਹਾਂ ਦੇ ਰੇਟ ਮਤਲਬ ਬੱਚਿਆਂ ਦੀ ਐਕਸਰਸਾਈਜ਼ਾਂ ਹੁੰਦੀਆਂ ਇੱਥੇ ਇੱਥੇ ਹੁਣ ਖਡਾਉਣੇ ਆ ਅਲੱਗ-ਅਲੱਗ ਤਰ੍ਹਾਂ ਦੀਆਂ ਥੈਰੇਪੀਜ਼ ਵਾਸਤੇ ਮਸ਼ੀਨਾਂ ਰੱਖੀਆਂ ਹੋਈਆਂ ਇਹ ਹਾਂ ਠੀਕ ਹੈ ਜੀ ਸਤਿ ਸ਼੍ਰੀ ਅਕਾਲ ਜੀ ਕਿਵੇਂ ਪੁੱਤ ਠੀਕ ਹੈ ਤੂੰ ਕੋਈ ਖੇਡਿਆ ਕਰ ਅੱਛਾ ਜਿਵੇਂ ਮੈਡਮ ਕਹਿੰਦੇ ਹੁੰਦੇ ਆ ਆਖੇ ਲੱਗਿਆ ਕਰ ਮੈਡਮ ਦੇ ਅੱਛਾ ਉਹਨੂੰ ਆਖੀ ਹਾਂ ਮੈਡਮ ਦੀ ਗੱਲ ਮੰਨਿਆ ਕਰ ਚਲੋ ਚਲੋ ਮੈਡਮ ਦੀ ਗੱਲ ਮੰਨਣਾ ਚਲੋ ਉਹ ਇਸ ਤਰ੍ਹਾਂ ਇਹ ਸਾਰਾ ਸ਼ਾਮ ਤੱਕਰ ਬੱਚਿਆਂ ਦਾ ਰੂਟੀਨ ਆ ਇਹਦੇ ਵਿੱਚ ਦੀ ਖੇਡਣਾ ਨਿਕਲਣਾ ਉੱਪਰ ਦੀ ਤੋਰਨਾ ਹਨ ਇਹ ਬੋਲਾਂ ਦੇ ਵਿੱਚ ਬੱਚਿਆਂ ਨੂੰ ਪਾ ਦਿੰਦੇ ਆ ਫਿਰ ਬੋਲਾਂ ਦੇ ਨਾਲ ਬੱਚੇ ਖੇਡਦੇ ਆ ਤੇ ਇੱਧਰ ਹੁਣ ਜਿਵੇਂ ਰੰਗਾਂ ਦੀ ਪਛਾਣ ਜਾਂ ਕੋਈ ਅਲੱਗ-ਅਲੱਗ ਕੋਈ ਟ੍ਰੈਂਗਲ ਆ ਕੋਈ ਰਾਉਂਡ ਆ ਕੋਈ ਸਕੁਅਰ ਆ ਫਰੂਟ ਆ ਅਲੱਗ-ਅਲੱਗ ਚੀਜ਼ਾਂ ਹਨ ਉਹਨਾਂ ਨੂੰ ਉਹਦੇ ਵਿੱਚ ਪਾਉਣਾ ਉਹਦੀ ਸਮਝ ਇਸ ਤਰ੍ਹਾਂ ਹੱਥ ਫੜ-ਫੜ ਕੇ ਬੱਚਿਆਂ ਨੂੰ ਹੌਲੀ-ਹੌਲੀ ਹੌਲੀ-ਹੌਲੀ ਸਿਖਾਇਆ ਜਾ ਰਿਹਾ ਵਾ ਬੱਚਿਆਂ ਨੂੰ ਉਹ ਇੰਡੀਪੈਂਡੈਂਟ ਹੋ ਸਕਣ ਇਸ ਕਾਬਲ ਹੋ ਸਕਣ ਉਹਦੇ ਵਾਸਤੇ ਆ ਦੇਖੋ ਇਧਰ ਭੈਣ ਜੀ ਕੈਚ ਕਰਾਉਣਾ ਸਿਖਾ ਰਹੇ ਨੇ ਕਿ ਬਾਲ ਨੂੰ ਕੈਚ ਕਿੱਦਾਂ ਕਰਨਾ ਇਹ ਕਿਹੜਾ ਕਲਰ ਹੈ ਬਲੂ ਕਲਰ ਬਲੂ ਬਲੂ ਹੋ ਗਿਆ ਕਿਵੇਂ ਆ ਓਏ ਬੱਚੀ ਕੀ ਹਾਲ ਨੇ ਠੀਕ ਆ ਆ ਮੈਨੂੰ ਫੜਾ ਲੈ ਜਾ ਕੇ ਕੈਚ ਕਰ ਬੋਲ ਹਾਂ ਫੋਨ ਬਾਅਦ ਸੁਣਨੇ ਪਹਿਲਾਂ ਕੈਚ ਕਰ ਚੱਲੇ ਉਹ ਬਾਲ ਕੈਚ ਕਰ ਚੱਲ ਬਾਲ ਕੈਚ ਹਾਂ ਲੈ ਲਈ ਪਹਿਲਾਂ ਬਾਲ ਕੈਚ ਕਰ ਪਹਿਲਾਂ ਬਾਲ ਕੈਚ ਕਰ ਹਲੋ ਇਹਨੇ ਫੋਨ ਕਰਨ ਨੂੰ ਲੱਗ ਕੇ ਸਾਰਾ ਦਿਨ ਤੁਰਿਆ ਫਿਰਦਾ ਰਹਿੰਦਾ ਹੁੰਦਾ ਸੀ ਇਹਨੂੰ ਕੋਈ ਗੱत्ता ਮਿਲ ਜੇ ਕੋਈ ਲੱਕੜ ਦਾ ਟੁਕੜਾ ਮਿਲ ਜੇ ਇਹਨੇ ਆਈ ਕੰਨ ਨੂੰ ਫੋਨ ਨੂੰ ਲਾ ਕੇ ਤੁਰੇ ਫਿਰਦਾ ਉਹ ਰੱਬ ਜੀ ਦੇਖੋ ਬਾਲ ਤੇ ਕਿਵੇਂ ਜੰਪ ਲਈ ਜਾਂਦਾ ਹਾਂ ਰੱਬਾ ਤੇ ਕਿੱਧਰ ਫੇਰ ਕੱਜ प्यारा साडा थ्रो कर रहा कैच कर कैच कर कैच कैच कर दोबारा कर कैच हां फिर पहले कैच करना फिर रेड बॉल थ्रो करो कैच येलो थ्रो ब्लू बॉल रेड बॉल थ्रो करो ਗਲੋਬਲ ਫਰੋ ਨੈਕਸਟ ਸਾਰੇ ਕਲਾਸਰੂਮ ਵੀ ਇਸੇ ਤਰ੍ਹਾਂ ਹੀ ਤਿਆਰ ਕੀਤਾ ਗਿਆ ਵਾ ਬੱਚਿਆਂ ਦੇ ਵਾਸਤੇ ਮੋਟੀਵੇਸ਼ਨਲ ਤਸਵੀਰਾਂ ਜਾਂ ਕੁਝ ਥਾਟਸ ਲਿਖੇ ਗਏ ਨੇ ਜੇ ਪੂਰਾ ਕਰਨਾ ਖਾਬਾਂ ਨੂੰ ਤਾਂ ਰੱਖਿਓ ਨਾਲ ਕਿਤਾਬਾਂ ਨੂੰ ਜਿਵੇਂ ਇੱਥੇ ਬਣਾਈਆਂ ਹੋਈਆਂ ਚੀਜ਼ਾਂ ਐਮਬੂਲੈਂਸ ਸਾਈਕਲ ਸਕੂਟਰ ਕਾਰ ਇਹ ਚੀਜ਼ਾਂ ਦੇਖ ਕੇ ਬੱਚੇ ਸਿੱਖਦੇ ਆ ਇਸੇ ਤਰ੍ਹਾਂ ਹੀ ਇੱਧਰ ਵੀ ਕਲਾਸਰੂਮ ਹੈ ਜਿਹੜਾ ਇੱਧਰ ਕਲਾਸਰੂਮ ਦੇ ਵਿੱਚ ਬੱਚਿਆਂ ਦੀਆਂ ਹੋਰ ਤਰ੍ਹਾਂ ਦੀਆਂ ਸਟੱਡੀਜ਼ ਹੋ ਰਹੀਆਂ ਜਿਹੜੀਆਂ ਕਰਵਾਈਆਂ ਜਾਂਦੀਆਂ ਪਹਿਲਾਂ ਤਾਂ ਬੱਚਿਆਂ ਨੂੰ ਬੈਠਣਾ ਸਿੱਖਣਾ ਹੀ ਇਹ ਵੱਡੀ ਗੱਲ ਹੈ ਬੱਚੇ ਡਿਸਪਲਿਨ ਚ ਬੈਠਣਾ ਤੇ ਉਹਦੇ ਲਈ ਵੀ ਬਹੁਤ ਮਿਹਨਤ ਹੋਈ ਪਹਿਲਾਂ ਵੀ ਬੱਚੇ ਡਿਸਪਲਿਨ ਚ ਰਹਿਣ ਕਮਾਂਡ ਲੈਣ ਸਿੱਖਣ ਪਹਿਲਾਂ ਤਾਂ ਕਮਾਂਡ ਵੀ ਨਹੀਂ ਸਿਲਾਏ ਪਾਉਂਦੇ ਬੱਚਿਆਂ ਨੂੰ ਪਤਾ ਨਹੀਂ ਸੀ ਲੱਗਦਾ ਵੀ ਐਕਟੀਵਿਟੀ ਕੀ ਕਰਨੀ ਹੈ ਜਦੋਂ ਕਹਿੰਦੇ ਸੀ ਕੁਝ ਉਹਨਾਂ ਨੂੰ ਸਮਝ ਹੀ ਨਹੀਂ ਸੀ ਆਉਂਦੀ ਹਨਾ ਮੈਸਜੀਆਂ ਛੋਟੀਆਂ ਛੋਟੀਆਂ ਬਦਲ ਦੇ ਕੇ ਉਹਨਾਂ ਨੂੰ ਉਹਨਾਂ ਦੇ ਬ੍ਰੇਨ ਨੂੰ ਐਕਟਿਵ ਕੀਤਾ ਜਾਂਦਾ ਪਹਿਲਾਂ ਫਿਰ ਉਹਦੀ ਸਟ੍ਰੀਮ ਲੈਵਲ ਤੇ ਵਧਾਈ ਜਾਂਦੇ ਆ ਉਸ ਚੀਜ਼ ਨੂੰ ਵਧਾਈ ਜਾਂਦੇ ਨੇ ਟੀਚਰ ਤੇ ਤਾਂ ਜੋ ਇਹਨਾਂ ਬੱਚਿਆਂ ਦਾ ਦਿਮਾਗ ਹੈ ਜਿਹੜਾ ਫੋਕਸ ਕਰੇ ਤੇ ਬੱਚੇ ਆਪਣਾ ਇੰਡੀਪੈਂਡੈਂਟ ਹੋ ਸਕਣ तो कर... कौन डॉक्टर तो करता तो है? तो तो तो, है कौन सा डॉक्टर करता है हां कौन सा डॉक्टर करता है बताओ तो, दिखाओ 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 टीचर तो तो? हां देखो कौन सा है डेंटिस्ट डेंटिस्ट हां डेंटिस्ट हु परफॉर्म्स मैजिक स्मिता अपन जादू दो कौन दिखांदा है जादू जादूगर ओके वो रिपेयर्स कार है ਜਦੋਂ ਕਾਰਾਂ ਤੇ ਟਰੱਕ ਮਤਲਬ ਖਰਾਬ ਹੁੰਦੇ ਉਹਨਾਂ ਨੂੰ ਰਿਪੇਅਰ ਕੌਣ ਕਰਦਾ ਹੈ? ਕੌਣ ਕਰਦਾ ਸ਼ਿਮਾਨੀ ਬੋਲੋ ਕਾਰਾਂ ਕੀ ਟੈਕਰੀ ਰਿਪੇਅਰ ਕੌਣ ਕਰਦਾ ਹੈ? ਬੋਲੋ ਫਾਰਮਨ ਮਕੈਨਿਕ ਮੈਂ ਟੈਕਨੀਸ਼ੀਅਨ ਅੱਛਾ ਹੂ ਪੁੱਟਸ ਆਊਟ ਫਾਇਰਸ ਬਾਹਰ ਕੋਈ ਅੱਗ ਲੱਗਦੀ ਜਿਸੇ ਬਿਲਡਿੰਗ ਚ ਅੱਗੂ ਦਾਲ ਕੋਣ ਆਂਦਾ ਹੈ? ਫਾਇਰਮੈਨ ਫਾਇਰਮੈਨ ਹਾਂ ਅੱਛਾ ਜਦੋਂ ਅਸੀਂ ਹਸਪਤਾਲ ਵਿੱਚ ਬਿਮਾਰ ਹੁੰਨੇ ਆ ਸਾਡੀ ਦੇਖਭਾਲ ਉੱਤੇ ਬੈੱਡ ਤੇ ਕੌਣ ਕਰਦਾ ਹੈ? ਨਰਸ

ਹੋ ਫਿਕਸਿਸ ਐਂਡ ਰਿਪੇਅਰਸ ਵਾਟਰ ਪਾਈਪਸ ਜਦੋਂ ਮਤਲਬ ਕੋਈ ਪਾਣੀ ਦਾ ਕੰਮ ਹੁੰਦਾ ਵਾਟਰ ਪਾਈਪ ਜਦੋਂ ਪਾਣੀ ਪਾਈਪ ਕੋਈ ਲੀਕਸ ਹੋ ਜਾਂਦੀ ਹੈ ਉਹਨਾਂ ਨੂੰ ਠੀਕ ਕੌਣ ਕਰਦਾ ਹੈ ਪਲੰਬਰ ਪਲੰਬਰ ਓਕੇ ਖੂਬ ਬ्रेड ਬ्रेड ਕੌਣ ਬਣਾਉਂਦਾ ਹੈ ਬੈਕਰ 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 ਇਸ ਤੋਂ ਲੀਆਂ ਛੁੱਟੀਆਂ ਛੁੱਟੀਆਂ ਚੀਜ਼ਾਂ ਬੱਚਿਆਂ ਨੂੰ ਕੌਣ ਕਰਦਾ ਬੱਚਿਆਂ ਨੂੰ ਸਿਖਾਈਆਂ ਜਾਂਦੀਆਂ ਬੱਚਿਆਂ ਨੂੰ ਸਮਝਾਈਆਂ ਜਾਂਦੀਆਂ ਕਿ ਸਪੀਚ ਥੈਰਪੀ ਰੂਮ ਆ ਭੁੱਲਣਾ ਬੱਚਿਆਂ ਨੂੰ ਸਿਖਾਇਆ ਜਾਂਦਾ ਇੱਥੇ ਤੇ ਇਸ ਪਾਸੇ ਅਕੈਡਮਿਕ ਰੂਮ ਆ ਇੱਥੇ ਲਰਨਿੰਗ ਕਰਾਈ ਜਾਂਦੀ ਆ ਇੱਥੇ ਵੀ ਗ੍ਰਾਫਿਕ ਫਾਰਮੈਂਟੇ ਦੇ ਸਟੈਟਿਕਲ ਫਾਰਮੈਂਟੇ ਬੱਚਿਆਂ ਨੂੰ ਅਲੱਗ-ਅਲੱਗ ਤਰ੍ਹਾਂ ਦੇ ਚੀਜ਼ਾਂ ਬਣਾਉਣੀਆਂ ਸਿਖਾਈਆਂ ਜਾਂਦੀਆਂ ਬੱਚਿਆਂ ਦੀਆਂ ਐਕਟੀਵਿਟੀਜ਼ ਲੈ ਕੇ ਨਹੀਂ ਜਾਣਾ ਫਿਰ ਨਾਲ ਚੱਲ ਕੋਈ ਜਲਦੀ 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 ਆਉਂਦਾ ਨਹੀਂ ਹੁੰਦਾ ਆਉਂਦਾ ਹੀ ਨਹੀਂ ਨਹੀਂ ਚੱਲ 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 ਅਜੂ ਮੇਰੇ ਸੋਣਾ ਪੁੱਤ ਚੱਲ ਜਲਦੀ ਪਹਿਲਾਂ ਆ ਕਰਕੇ ਦਿਖਾ ਆ ਕਰਕੇ ਦਿਖਾ ਇਹ ਕੀ ਅਲਿਖ ਹੋ ਜਾਂਦੀ ਠੀਕ ਹੋ ਜਾਂਦੀ ਹਾਂ ਲਿਖੋ ਜੀ ਉਹ ਹੋ ਜਾਂਦੀ ਹਾਂ ਹਾਂ ਗੁੱਡ ਗੁੱਡ ਮੇਰਾ ਬੱਚਾ ਗੁੱਡ ਹਾਂ ਗੁੱਡ ਚਲੋ चलो अगे आती है लिखो लिखो फिर आगे आगे चलो ਜਿਹੜੇ ਅੱਖਰ ਰਾਜੂ ਪਾ ਰਿਆ ਨਾ ਜੀ ਲਓ ਅੱਗੇ ਉਹ ਬਹੁਤ ਮੈਨੇ ਰੱਖਦੇ ਕਿਉਂਕਿ ਕਦੇ ਬੱਚਾ ਨੇ ਸਕੂਲ ਗਿਆ ਹੀ ਨਹੀਂ ਸੀਗਾ ਕਦੇ ਤੇ ਚੱਲ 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 ਕੰਗ ਦਾ ਕੋਲੀ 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 ਜਿਹੜੇ ਪੈ ਹੋਏ ਸੀ ਰਾਜੂ ਦੇ ਜਦੋਂ ਸਾਡੇ ਕੋਲ ਆਇਆ ਸੀ ਮਾਪੇ ਬੀ ਮਾਤ ਹਾਂ ਚੱਲ ਅੱਗੇ ਅੱਗੇ ਬੇਟਾ ਅੱਗੇ ਹਾਂ ਜੇ ਬੱਚੇ ਅੰਗਰੇਜ਼ੀ ਦੀ ਏ ਵੀ ਲਿਖ ਰਹੇ ਹਨ ਸਾਡੇ ਵੀ ਬਹੁਤ ਮੈਨੇ ਰੱਖਦੇ ਓ ਕੈਟ ਬੈਟ ਬਿਨਾ ਦੇਖੇ ਤੋਂ ਦਿਮਾਗ ਨਾਲ ਚੱਲ ਅੱਗੇ ਪੁੱਤਰ ਅੱਗੇ ਚਲੋ ਅੱਗੇ ਫੋਟੋ ਦੇਖ ਕੇ ਹਾਂ ਤੋ ਨਿਕੋ ਤੋ ਮੈਨੇ ਥੋੜੀ ਜਿਹੀ ਠਕੀ ਹੈ ਹਾਂ ਅੱਗੇ ਚਲੋ ਦੇਖੋ ਪੂਰਾ ਉਹ ਲਿਖਤਾ ਕੈਟ ਚਲੋ ਯੇ ਅੱਗੇ ਬੈਟ ਮੈਟ ਹਾਂਜੀ ਅੱਗੇ ਚਲੋ ਪੜੋ ਮੈਟ ਚਲੋ ਜੀ ਅੱਗੇ ਆਪੀ ਇਹ ਲਿਖੋ ਜਦੋਂ ਜਦੋਂ ਕਿਸੇ ਨੇ ਆਪਣੇ ਗਲਾਮ ਬੜਾ ਕੇ ਰੱਖਿਆ ਸੀ ਬੱਚੇ ਨੂੰ ਛੋਟੇ ਜਿਨ੍ਹੇ ਲੈ ਆਏ ਸੀ ਬਕਰੇ ਜੀ ਜੀ ਦੇ ਵੀ ਪਤਾ ਨਹੀਂ ਲੱਗਾ ਇਹ ਤੇ ਕਰਮੂ ਮੂ ਪਾਪਾ ਕੌਣ ਨੇ ਠੀਕ ਹੈ ਤੁਹਾਡੀ ਜੀ ਉਹ ਪੜਨ ਲੱਗ ਗਿਆ ਹੁਣ ਰੋਸ਼ਨੀ ਵੀ ਸਾਡੀ ਸਟੂਡੈਂਟ ਹੈ ਬਹੁਤ ਸਿਆਣੀ ਸੁਪਨਿਆਂ ਦੇ ਘਰ ਦੀ ਆਪਾ ਤੀ ਰਾਣੀ ਇਹ ਇਸ ਤਰ੍ਹਾਂ ਇਸ ਸੁਪਨਿਆਂ ਦੇ ਘਰ ਵਿੱਚ ਹਰ ਰੋਜ਼ ਸਾਡੇ ਜਿਹੜੇ ਬੱਚੇ ਨੇ ਸਕੂਲ ਦੇ ਵਿੱਚ ਪੜ੍ਹਦੇ ਨੇ ਜਿਵੇਂ ਜਿ ਲਈ ਗਿਆ ਸੇਵ ਵਾਟਰ ਸੇਵ ਲਾਈਫ 노 ਵਾਟਰ 노 ਲਾਈਫ ਅਸੀਂ ਇਹ ਸ਼ੂਟਿੰਗਾਂ ਸ਼ੂਟੀਆਂ ਚੀਜ਼ਾਂ ਦੇ ਨਾਲ ਅਸੀਂ ਬੱਚਿਆਂ ਨੂੰ ਜੋੜਦੇ ਆ ਹੌਲੀ ਹੌਲੀ ਚਾਹੁੰਦੇ ਆ ਅਸੀਂ ਵੀ ਇਹ ਬੱਚੇ ਸਾਡੇ ਕੋਲੇ ਜਿਵੇਂ ਜਿਵੇਂ ਆਈ ਜਾਂਦੇ ਨੇ ਸਪੈਸ਼ਲ ਚਾਈਲਡ ਵਧੀ ਜਾ ਰਹੀ ਹੈ ਤਦਾਰ ਸਾਡੇ ਕੋਲੇ ਪਰਿਵਾਰ ਦੇ ਵਿੱਚ ਹਨਾ ਸਾਡਾ ਹੌਣ ਸੁਪਨਾ ਵਾ ਵੀ ਜਿਹੜੇ ਘਰਾਂ ਦੇ ਵਿੱਚ ਬੱਚੇ ਆ ਨਾ ਇਸ ਤਰ੍ਹਾਂ ਦੇ ਸਪੈਸ਼ਲ ਚਾਈਲਡ ਉਹਨਾਂ ਦੀ ਬਹੁਤ ਦੁਰਦਸ਼ਾ ਹੁੰਦੀ ਹੈ ਘਰਾਂ 'ਚ ਬਹੁਤ ਜ਼ਿਆਦਾ ਬੜੇ ਥਾਵਾਂ ਤੇ ਤਾਂ ਮਤਲਬ ਉਹਨਾਂ ਨੂੰ ਬਸ ਇਦਾਂ ਹੀ ਘਰ ਦੇ ਵਿੱਚ ਰੋਟੀ ਦੇ ਵਾਸਤੇ ਰੱਖ ਦਿੱਤਾ ਜਾਂਦਾ ਵੀ ਰੋਟੀ ਖੇਤੀ ਬਸ ਪਰ ਸਾਡੀ ਇਹ ਕੋਸ਼ਿਸ਼ ਆ ਸਾਡਾ ਇਹ ਸੁਪਨਾ ਵਾ ਵੀ ਇੱਕ ਦਿਨ ਇੱਥੇ ਸੁਪਨਿਆਂ ਦੇ ਘਰ ਵਿੱਚ ਵੱਡਾ ਸਕੂਲ ਬਣੇ ਸਪੈਸ਼ਲ ਚਾਈਲਡਸ ਦਾ ਜਿੱਥੇ 500000 ਬੱਚਾ ਸਕੂਲ ਪੜ੍ਹਦਾ ਹੋਵੇ ਆਲੇ-ਦਾਲੇ ਇਲਾਕੇ ਚੋਂ ਵੀ ਅਸੀਂ ਬੱਚਿਆਂ ਨੂੰ ਲੈ ਕੇ ਆਈਏ ਘਰਾਂ ਤੋਂ ਸਵੇਰੇ ਲਿਆਈਏ ਸ਼ਾਮ ਨੂੰ ਛੱਡਿਆਈਏ ਔਰ ਜਿਹੜੇ ਬੱਚਿਆਂ ਨੂੰ ਮਾਂ-ਬਾਪ ਨਹੀਂ ਸੰਭ ਸਕਦੇ ਉਹਨਾਂ ਨੂੰ ਅਸੀਂ ਇੱਥੇ ਰੱਖੀਏ ਹੋਸਟਲ ਬਣਾ ਦਈਏ ਬੱਚੇ ਇੱਥੇ ਹੋਸਟਲ ਦੇ ਵਿੱਚ ਰਹਿਣ ਇੱਥੇ ਉਹਨਾਂ ਨੂੰ ਖਾਣ-ਪੀਣ ਦਾ ਪ੍ਰੋਪਰ ਸਾਰੇ ਕਾਹਦੇ ਦਾ ਇੰਤਜ਼ਾਮ ਕੀਤਾ ਜਾਵੇ। ਉਹ ਬੱਚੇ ਜਿਹੜੇ ਘਰਾਂ 'ਚ ਬੇਕਾਰ ਇੱਕ ਵਸਤੂ ਵਾਂਗ ਰੱਖ ਦਿੱਤੇ ਗਏ, ਸੁੱਟ ਦਿੱਤੇ ਗਏ, ਛੱਡ ਦਿੱਤੇ ਗਏ ਨੇ। ਉਹਨਾਂ ਬੱਚਿਆਂ ਦੇ ਵਿੱਚ ਵੀ ਜਿਹੜੀ ਸਕਿੱਲ ਆ ਉਹਨੂੰ ਲੱਭ ਕੇ ਉਹਨਾਂ ਨੂੰ ਤਰਾਸ਼ਿਆ ਜਾਵੇ ਤੇ ਉਹ ਬੱਚਿਆਂ ਨੂੰ ਵੀ ਉਹ ਕੋਈ 뮤직 ਦੇ ਵਿੱਚ, ਕੋਈ ਬੱਚਾ ਪੇਂਟਿੰਗ ਦੇ ਵਿੱਚ, ਕੋਈ ਬੱਚਾ ਅਲੱਗ-ਅਲੱਗ ਤਰ੍ਹਾਂ ਦੀਆਂ ਕੈਟਾਗਰੀਜ਼ ਦੇ ਵਿੱਚ ਜਿੱਥੇ ਵੀ ਬੱਚਾ ਜਾ ਸਕਦਾ ਉਹਨਾਂ ਨੂੰ ਉਸ ਤਰੀਕੇ ਨਾਲ ਉਹਨਾਂ ਅਲੱਗ-ਅਲੱਗ ਕਮਾਨਾ ਜੋੜਿਆ ਜਾਵੇ ਤਾਂ ਜੋ ਬੱਚੇ ਪੜ੍ਹ ਲਿਖ ਕੇ ਜਾਂ ਕੰਮਕਾਰ ਸਿੱਖ ਕੇ ਕੋਈ ਆਪਣੇ ਪੈਰਾਂ 'ਤੇ ਖੜ ਹੋ ਸਕਣ ਆਪਣੇ ਯੋਗ ਹੋ ਸਕਣ ਆਪਣੀ ਆਉਣ ਵਾਲੀ ਜ਼ਿੰਦਗੀ ਹੈ ਜਿਹੜੀ ਉਹ ਆਪਣੇ ਬਲਬੂਤੇ ਤੇ ਇੰਡੀਪੈਂਡੈਂਟ ਹੋ ਕੇ ਬਤੀਤ ਕਰ ਸਕੇ ਇਹ ਸਾਡੇ ਸੁਪਨਿਆਂ ਦਾ ਸਪੈਸ਼ਲ ਬੱਚਿਆਂ ਦਾ ਸਕੂਲ ਵਾਹਿਗੁਰੂ ਜੀ ਕਾ ਖਾਲਸਾ ਵਾਹਿ ਸੋ ਵੀਵਰਸ ਅਸੀ ਅੱਜ ਦੀ ਵੀਡੀਓ ਵੀਡੀਓ ਦੇਖਣ ਦੇ ਸੀ ਆਪਾਂ ਮਨੁੱਖਤਾ ਦੀ ਸੇਵਾ ਮੈਂ ਕਿੰਨੀ ਹੈ ਬਹੁਤ ਵੱਡੀ ਸੇਵਾ ਹੈ ਇੰਨੀ ਇੰਟਰਸਟਿੰਗ ਵੀਡੀਓ ਹੈ ਕਿ ਉੱਥੇ ਜਿਹੜੇ ਸਪੈਸ਼ਲ ਬੱਚੇ ਆ ਉਹਨਾਂ ਨੂੰ ਕੀ ਐਕਟੀਵਿਟੀਜ਼ ਦਿੱਤੀ ਜਾਂਦੀ ਹੈ ਮੈਂ ਇਸ ਜਿਹੜਾ ਸਿੱਖ ਵੀਰ ਹਨਾ ਇਹਨੂੰ ਸਲਾਮ ਪੇਸ਼ ਕਰਦੀ ਹਾਂ ਕਿ ਇਹ ਜਿਹੜੀ ਹੌਸਲਾ ਬਹਾਦਰੀ ਦੇ ਨਾਲ ਇਹ ਸਾਰਾ ਕੰਮ ਚਲਾਉਣ ਦੇ ਆਗ ਹੈ ਔਰ ਔਰ ਸਪੈਸ਼ਲ ਬੱਚਿਆਂ ਵਾਸਤੇ ਉਨੇ ਸਪੈਸ਼ਲ ਇੱਕ ਸਕੂਲ ਬਣਾਇਆ ਹੋਏ ਜਿੱਥੇ ਉਹਨਾਂ ਦੀ ਥੈਰਾਪੀ ਕੀਤੀ ਜਾਂਦੀ ਹੈ ਉਹਨਾਂ ਲਈ ਮੁxtਲਿਫ ਕਿਸਮ ਦੀਆਂ ਐਕਟੀਵਿਟੀਆਂ ਨੇ ਕਿ ਉਹ ਖੁਦ ਉੱਥੇ ਐਕਟੀਵਿਟੀਆਂ ਦੇ ਜ਼ਰੀਏ ਉਹਨਾਂ ਨੂੰ ਇੰਡੀਪੈਂਡੈਂਟ ਬਣਾ ਦੇ ਕਿ ਉਹ ਆਪਣਾ ਕੰਮ ਖੁਦ ਕਰ ਸਕਣ ਮੈਂ ਕਿੰਨੀ ਹੈ ਇਹ ਬਹੁਤ ਵੱਡੀ ਗੱਲ ਹੈ ਨਹੀਂ ਤੇ ਉਹਨੂੰ ਉਹ ਇੰਨੀ ਮਿਹਨਤ ਉਹਨਾਂ ਤੇ ਕਰਨਦੇ ਆ ਵਾ ਨਹੀਂ ਤੇ ਉਹ ਵੀ ਕਰੇ ਕਿ ਉਹਨਾਂ ਨੂੰ ਲਿਆਵੇ ਉਹਨਾਂ ਨੂੰ ਨੂੰ ਠੀਕ ਹੈ ਖਾਣਾ ਪੀਣਾ ਦੇ ਦੇ ਲੇਕਿਨ ਇਹ ਉਹਦਾ ਬਹੁਤ ਇੱਕ ਵਧੀਆ ਤੇ ਇੱਕ ਅੱਛਾ ਕੰਮ ਹੈ ਕਿ ਉਹਨਾਂ ਨੂੰ ਇੰਡੀਪੈਂਡੈਂਟ ਬਣਾਉਂਦੇ ਆ ਕਿ ਉਹ ਖੁਦ ਇੱਕ ਦਿਨ ਆਪਣੇ ਪੈਰਾਂ ਤੇ ਖੜੇ ਹੋ ਸਕਣ ਔਰ ਉਹਨਾਂ ਵਾਸਤੇ ਉਹ ਇਸ ਲਈ ਬਹੁਤ ਮਿਹਨਤ ਕਰਨਦੇ ਆ ਟੀਚਰਸ ਰੱਖੇ ਔਰ ਟੀਚਰਾਂ ਨੂੰ ਵੀ ਸਲਾਮ ਪੇਸ਼ ਹੈ ਕਿ ਉਹ ਉਹਨਾਂ ਬੱਚਿਆਂ ਤੇ ਇੰਨੀ ਮਿਹਨਤ ਕਰਨਦੇ ਆ ਕਿਉਂਕਿ ਇਹ ਜਿਹੜੇ ਸਪੈਸ਼ਲ ਬੱਚੇ ਹੁੰਦੇ ਆ ਇਹਨਾਂ ਨੂੰ ਗਾਈਡ ਕਰਨਾ ਦਸਤਾ ਨੂੰ ਸਭ ਨੂੰ ਪਤਾ ਕਿ ਬਹੁਤ ਮੁਸ਼ਕਲ ਹੁੰਦਾ ਵੈ ਇਹਨਾਂ ਦਾ ਇਹ ਗੱਲ ਹੀ ਬਹੁਤ ਮੁਸ਼ਕਲ ਤਰੀਕੇ ਨਾਲ ਮੰਨਦੇ ਲੇਕਿਨ ਦੇਖੋ ਨਾ ਕਲਾਸਾਂ ਦੇ ਵਿੱਚ ਡਿਸਪਲਿਨ ਦੇ ਨਾਲ ਆਪਣੀ ਆਪਣੀ ਸੀਟ ਤੇ ਬੈਠੇ ਨੇ ਮੈਂ ਕਿੰਨੀ ਬਹੁਤ ਵਧੀਆ ਗੱਲ ਹੈ ਕਿ ਉਹ ਉਹਨਾਂ ਨੂੰ ਇੰਡੀਪੈਂਡੈਂਟ ਬਣਾਉਂਦਿਆ ਕਿ ਇੱਕ ਦਿਨ ਆਪਣੇ ਪੈਰ ਤੇ ਆਪੇ ਖੜੇ ਹੋਣ ਮਹਤਾਜ ਨਾ ਕਿਸੇ ਦੇ ਹੋਣ ਕੁਝ ਬਹੁਤਾ ਨਹੀਂ ਤੇ ਥੋੜਾ ਤੇ ਕਰਨੀ ਗੀਣਾ ਆਪਣੇ ਵਾਸਤੇ ਤੇ ਕਰਨੀ ਗੀਣਾ ਜੇ ਇਹਨਾਂ ਬੱਚਿਆਂ ਨੂੰ ਮਾਸਰੇ ਦੇ ਵਿੱਚ ਕੁਝ ਨਹੀਂ ਸਮਝਿਆ ਜਾਂਦਾ ਲੋਕੀ ਇਹਨਾਂ ਨੂੰ ਘਰਾਂ ਦੇ ਵਿੱਚੋਂ ਕੱਢ ਦਿੰਦੇ ਆ ਔਰ ਇਹਨਾਂ ਬੱਚਿਆਂ ਨੇ ਤੇ ਕਈ ਵਾਰ ਮਾਪੇ ਦਾ ਵੀ ਦਿਲ ਸਖਤ ਹੋ ਜਾਂਦਾ ਲੇਕਿਨ ਇਹ ਨਹੀਂ ਕਰਨਾ ਚਾਹੀਦਾ ਕਿਉਂਕਿ ਇਸ ਸਪੈਸ਼ਲ ਬੱਚੇ ਇਹਨੇ ਹੁੰਦੇ ਆ ਅੱਲਾਹ ਦੀ ਦੀਨ ਹੁੰਦੀ ਹੈ ਇੱਕ ਸਾਡੇ ਵਾਸਤੇ ਅਜ਼ਮਾਇਸ਼ ਹੁੰਦੀ ਹੈ ਲੇਕਿਨ ਇਹਨਾਂ ਨੂੰ ਸਾਨੂੰ ਅੱਛੇ ਤਰੀਕੇ ਨਾਲ ਟ੍ਰੀਟ ਕਰਨਾ ਚਾਹੀਦਾ ਵੇ ਕਿ ਇਹੀ ਇੱਕ ਦਿਨ ਸਾਡੇ ਵਾਸਤੇ ਸਾਡੇ ਵਾਸਤੇ ਸਦਕਾ ਜਾ ਰਿਹਾ ਬਣ ਜਾਂਦੀ ਹੈ ਔਰ ਮੈਂ ਕਿੰਨੀ ਹੈ ਇਸ ਸਿੱਖ ਵੀਰ ਨੂੰ ਕਿ ਜਿਨੇ ਇਹ ਜਿਹਾ ਸਕੂਲ ਬਣਾਇਆ ਬੱਚਿਆਂ ਵਾਸਤੇ ਔਰ ਇੰਨੀ ਮਿਹਨਤ ਕਰਨ ਦੀ ਆ ਉਹਦੇ ਵਾਸਤੇ ਉਹਨਾਂ ਵਾਸਤੇ ਔਰ ਸਾਨੂੰ ਚਾਹੀਦਾ ਕਿ ਇਹੋ ਜੀ ਜਿਹੜੀ ਸੇਵਾ ਹੁੰਦੀ ਹੈ ਨਾ ਇਹਨਾਂ ਦੀ ਮਦਦ ਕਰਨੀ ਚਾਹੀਦੀ ਹੈ ਕਿਉਂਕਿ ਇਹ ਕੰਮ ਕਰਕੇ ਵੀ ਇੱਕ ਆਬਾਦਤ ਕਰਨ ਦੀ ਆ ਹੋਵੇ ਉਹਨਾਂ ਲੋਕਾਂ ਨੂੰ ਲੋਕਾਂ ਦਾ ਹੱਕ ਖਾਨ ਨਹੀਂ ਦਿਆ ਬਲਕਿ ਖੁਦ ਉਹਨਾਂ ਨੂੰ ਦੇਣ ਦਿਆ ਔਰ ਸਾਨੂੰ ਇਹੋ ਜੇ ਲੋਕਾਂ ਦੀ ਮਦਦ ਕਰਨੀ ਚਾਹੀਦੀ ਹੈ ਵੀਡੀਓ ਵੇਖ ਕੇ ਮੇਰੇ ਸਾਰੇ ਸਿੱਖ ਵੀਰਾਂ ਤੇ ਭੈਣਾਂ ਦੇ ਅੱਗੇ ਬੇਨਤੀ ਹੈ ਕਿ ਇੰਦੀ ਇਹਨਾਂ ਦੀ ਮਦਦ ਜ਼ਰੂਰ ਕਰਿਆ ਕਰੋ ਕਿਉਂਕਿ ਇਹੋ ਜੀ ਮਦਦ ਸਾਨੂੰ ਕਰਨੀ ਚਾਹੀਦੀ ਹੈ। ਇਹੀ ਜੀ ਮਦਦ ਕਰਕੇ ਸਾਨੂੰ ਦਿੱਲੀ ਸਕੂਨ ਮਿਲੇਗਾ ਸਾਡੀ ਜ਼ਿੰਦਗੀ ਸਬਰ ਜਾਏਗੀ। ਬਹੁਤ ਵਧੀਆ ਵੀਡੀਓ ਸੀ ਔਰ ਮੈਨੂੰ ਤਾਂ ਬੜੀ ਇਮੋਸ਼ਨਲ ਵੀ ਲੱਗੀ ਕਿ ਮੈਂ ਬਿਆਨ ਨਹੀਂ ਕਰ ਸਕਦੀ। ਬਾਕੀ ਤੁਹਾਨੂੰ ਕਿਹੋ ਜੀ ਵੀਡੀਓ ਲੱਗੇ ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਜ਼ਹਾਰ ਜ਼ਰੂਰ ਕਰਿਓ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ ਔਰ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਵੀ ਕਰਿਓ ਕਿਉਂਕਿ ਲੋਕ ਉਹਨਾਂ ਦੀ ਮਦਦ ਕਰਨ ਔਰ ਉਹਨਾਂ ਦਾ ਇਹ ਸੁਪਨਾ ਪੂਰਾ ਹੋਵੇ ਕਿ ਇਸ ਤੋਂ ਵੀ ਵੱਡਾ ਉਹ ਸਕੂਲ ਬਣਾਉਣ ਔਰ ਔਰ ਇਹ ਜੇ ਸਪੈਸ਼ਲ ਬੱਚਿਆਂ ਦੀ ਹੋਰ ਖਿਦਮਤ ਕਰ ਸਕਣ